ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਮਕਾਰੋਂਪੁਰ, ਜ਼ਿਲ੍ਹਾ ਫਤਿਹਗੜ੍ਹ।
ਧੂੜ ਤਿਨਾ ਕੀ ਜੇ ਮਿਲਗੀ, ਧੂੜ ਤਿਨਾ ਕੀ ਜੇ ਮਿਲਗੀ, ਕਹੋ ਨਾਨਕ ਕੀ ਅਰਦਾਸ। ਚੋਏ ਰਤੜੇ ਪਿਆਰੇ, ਅੰਤ ਤਿਨਾ ਕੈ ਪਾਰ, ਅੰਤ ਤਿਨਾ ਕੈ ਪਾਰ। ਜਿਨ ਕੇ ਚੋਏ ਰਤੜੇ ਪਿਆਰੇ, ਕੰਤ ਤਿਨਾ ਕੈ ਪਾਰ। ਧੂੜ ਤਿਨਾ ਕੀ ਜੇ ਮਿਲਗੀ, ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ। ਜਿਨ ਕੇ ਚੋਏ ਰਤੜੇ ਪਿਆਰੇ, ਪਿਆਰੇ, ਜਿਨ ਕੇ ਚੋਏ ਰਤੜੇ ਪਿਆਰੇ, ਕੰਤ ਤਿਨਾ ਕੈ ਪਾਰ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਹੋਲੀ ਕੀਨੀ ਸੰਤ ਸੇਵ, ਹੋਲੀ ਕੀਨੀ। ਰੰਗ ਲਾਗਾ ਅਤਿ ਲਾਲ ਦੇ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ ਸੰਤ ਸੇਵ। ਹੋਲੀ ਕੀਨੀ ਸੰਤ ਸੇਵ, ਹੋਲੀ ਕੀਨੀ
ਇਸ ਪਵਿੱਤਰ ਸਥਾਨ 'ਤੇ ਸਰੋਵਰ ਵੀ ਸਥਿਤ ਹੈ ਜੀ, ਜੋ ਆਪ ਦਰਸ਼ਨ ਕਰ ਰਹੇ ਹੋ। ਇਸ ਸਥਾਨ 'ਤੇ ਹਾੜ੍ਹ ਮਹੀਨੇ ਦੀ ਪੂਰਨਮਾਸੀ ਨੂੰ ਇਸ਼ਨਾਨ ਕਰਨ ਨਾਲ ਤਈਏ ਦਾ ਰੋਗ ਦੂਰ ਹੁੰਦਾ ਹੈ ਜੀ।
ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ, ਸੰਤ ਸਿੰਘ। ਮਨ ਤਨ ਮੋਹਿ ਆਤੇ ਰੂਪ ਸੁਤੇ ਨਾਹੀ ਸ਼ਾਮ ਸਗਲੀ ਆਇਆ ਹੋਏ ਸਭ ਸੰਗ ਸਗਲੀ ਰੂਪ
ਬਿਰਖ ਜੰਮਿਓ
ਪਾਵ ਹਰ ਜਾਤ, ਫੂਲ ਲਗੇ ਫਲ ਰਤਨ ਭਾਂਤ। ਤ੍ਰਿਪਤ ਅਗਾਨ ਹਰਿ ਗੁਣ ਗਾਏ, ਜਨ ਨਾਨਕ ਹਰ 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 ਧਿਆਏ।
ਬਿਰਖ ਜੰਮਿਓ ਹੈ ਪਾਰਿਜਾਤ, ਫੂਲ ਲਗੇ ਫਲ ਰਤਨ ਪਾਤ। ਤ੍ਰਿਪਤ ਅਘਾਣੇ ਹਰਿ ਗੁਣ ਗਾਏ ਜਨ ਨਾਨਕ ਹਰਿ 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 ਧਿਆਏ। ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ ਸੰਤ ਸੇ, ਹੋਲੀ ਕੀਨੀ ਸੰਤ ਸੇ। ਰੰਗ ਲਾਗਾ ਅਤਿ ਲਾਲ ਦੇਵ, ਰੰਗ ਲਾਗਾ ਅਤਿ ਲਾਲ ਦੇਵ। ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ, ਹੋਲੀ ਕੀਨੀ। ਇੱਕ ਸ਼ਬਦ ਦੀ ਹਾਜ਼ਰੀ ਕਰਕੇ ਕੀਰਤਨ ਕਰਾਂ। ਸੋ ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇੱਥੇ ਸਮੇਂ ਦੀ ਸਮਾਪਤੀ ਹੈ, ਕਿਉਂਕਿ ਸਾਡੇ ਕੋਲ ਚੰਗੇ ਪ੍ਰਚਾਰਕ ਕਥਾਵਾਚਕ ਪਹੁੰਚੇ ਹੋਏ ਨੇ। ਸੋ ਸਮੇਂ ਦੀ ਸਮਾਪਤੀ ਹੈ, ਗੁਰਬਾਣੀ ਸ਼ਬਦ ਪੜ੍ਹਦੇ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਇਸੇ ਕਰਕੇ ਅੱਜ ਸਮੇਂ ਦੀ ਘਾਟ ਹੋਣ ਕਰਕੇ ਮੈਂ ਕੋਈ ਵਿਚਾਰ ਆਪ ਜੀ ਦੇ ਨਾਲ ਸਾਂਝੀ ਨਹੀਂ ਕੀਤੀ। ਸੋ ਬੇਨਤੀ ਹੈ, ਸੋ ਭਾਈ ਸਾਹਿਬ, ਭਾਈ।
ਜੁਗਾ ਜੁਗਾ ਦੀ ਸਾਹਿਬੀ ਬਖਸ਼ ਦਵੇ ਬਖਸ਼ਿੰਦਾ ਕਾਰ ਲਖਵਾ ਜਿਸਨੇ ਪਾਤ ਵਸ ਤੋਂ ਵਸ।